ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਾਂ ਨੂੰ ਆਪਣੀ ਰੱਖਿਆ ਕਰਨ ਵਾਸਤੇ ਤੇ ਮਜਲੂਮਾਂ ਦੀ ਰੱਖਿਆ ਕਰਨ ਵਾਸਤੇ, ਮਜਲੂਮ ਉਹ ਜਿਹੜੇ ਵਿਚਾਰੇ ਕੁਝ ਕਰ ਨਹੀਂ ਪਾਉਂਦੇ ਆਪ ਖੁਦ, ਠੀਕ ਹੈ ਨਾ?
ਜੀ
ਗਤਕਾ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਮਤਲਬ ਕਿ ਇਸ ਗੱਤਕੇ ਨੂੰ ਮਤਲਬ ਕਿ ਸਿੱਖ ਮਾਰਸ਼ਲ ਆਰਟ ਦਾ ਨਾਮ ਦਿੱਤਾ ਔਰ ਲਿਆਏ ਗਏ। ਹੁਣ ਕੀ ਹੈਗਾ, ਇਸ ਦੇ ਉੱਤੇ ਅਸੀਂ ਫਿਲਮ ਬਣਾਈ ਗੱਤਕੇ ਦੇ ਉੱਤੇ।
ਸਾਡੇ ਛੇ ਗਾਣੇ ਹੈਗੇ ਆ ਤੇ ਛੇ ਦੇ ਛੇ ਗਾਣੇ ਹੀ ਸਾਡੇ ਡਿਫਰੈਂਟ ਹੈ।
ਜੀ ਜੀ।
ਸੋ that's why ਮੈਨੂੰ ਦਿੱਕਤ ਹੋ ਰਹੀ ਸੀ, ਮੈਂ ਕਿ ਯਾਰ ਇਹ ਵੋਕਲ ਤੇ ਇੱਥੇ ਵੀ ਜਾ ਸਕਦੀ, ਇੱਥੇ ਵੀ ਜਾ ਸਕਦੀ, ਇੱਥੇ ਵੀ।
ਮੈਂ ਕਿਹਾ ਐਂਡ 'ਚ ਨਾ ਇਹ ਗਾਣਾ ਇਸ ਤਰ੍ਹਾਂ ਦਾ ਰੱਖੀਏ ਜਿਹੜਾ ਕਿ, ਕਿਉਂਕਿ ਹਰੇਕ ਜੋਨਰ ਦਾ ਗਾਣਾ ਇਹਦੇ 'ਚ, ਹਰੇਕ ਜੋਨਰ ਦਾ ਗਾਣਾ ਹੈ। ਤੇ ਮੈਂ ਕਿਹਾ ਵੀ ਅਸੀਂ ਗਾਣੇ ਦੇ ਅੰਦਰ ਨਾ ਪਤਾ ਕੀ ਕਰੀਏ ਕਿ ਹਰੇਕ ਜੋਨਰ ਦਾ ਗਾਣਾ ਹੈ, ਇੱਕ ਗਾਣਾ ਇਸ ਤਰ੍ਹਾਂ ਦਾ ਰੱਖੀਏ ਜਿਹੜਾ ਵਿਆਹ ਸ਼ਾਦੀਆਂ ਦੇ ਉੱਤੇ ਵੀ ਲੋਕ ਨਾ ਇੰਜੋਏ ਕਰਨ।
ਇੱਕ ਇੱਕ ਜ਼ੋਨ ਰਹਿ ਗਿਆ ਸੀ,
ਸਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਵੀ ਸਾਡੇ ਇਤਿਹਾਸ ਦੀ ਗੱਲ ਹੋਵੇ, ਸਾਡੇ ਵਿਰਸੇ ਦੀ ਗੱਲ ਹੋਵੇ, ਸਾਡੇ ਸੱਭਿਆਚਾਰ ਦੀ ਗੱਲ ਹੋਵੇ, ਸਾਡੀ ਵਿਰਾਸਤ ਦੀ ਗੱਲ ਹੋਵੇ, ਜਿੱਥੇ ਵੀ ਦੱਸੀ ਜਾਵੇ ਉਸ ਚੀਜ਼ ਨੂੰ ਦੇਖੋ ਜ਼ਰੂਰ, ਕਿਉਂਕਿ ਜਦੋਂ ਤੁਸੀਂ ਦੇਖੋਗੇ ਨਾ, ਇੱਕ ਪੀੜ੍ਹੀ ਨੇ ਅਗਰ ਬ੍ਰੇਕ ਕਰ ਲਈ ਨਾ, ਅਗਲੀ ਆਉਣ ਵਾਲੀ ਪੀੜ੍ਹੀ 'ਚ ਉਹ ਗੱਲ ਨਹੀਂ ਪਹੁੰਚ ਪਾਏਗੀ ਜੇ। ਤੇ ਇਸ ਕਰਕੇ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਫਿਲਮ ਨੂੰ ਤੇ ਦੇਖਣਾ ਹੀ ਦੇਖਣਾ।
ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸੋ ਇੱਕ ਅਜਿਹੀ ਫਿਲਮ ਜਿਹੜੀ ਹੁਣ ਤੱਕ ਦੀਆਂ ਫਿਲਮਾਂ ਨਾਲੋਂ ਬਹੁਤ ਜ਼ਿਆਦਾ ਵੱਖਰੀ ਹੋਣ ਵਾਲੀ ਹੈ। ਇਹ ਚੀਜ਼ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਰ ਵਾਰ ਅਸੀਂ ਇੱਕ ਅਜਿਹੀ ਫਿਲਮ ਦੇਖਦੇ ਹਾਂ ਜਿਹੜੀ ਹਮੇਸ਼ਾ ਕਿਤੇ ਨਾ ਕਿਤੇ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਚੱਲੀ ਹੁੰਦੀ ਹੈ ਜਿਹਦੇ ਵਿੱਚ ਬਾਕੀ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਸੇਧ ਪਿੱਛੇ ਰਹਿੰਦੀ ਨਜ਼ਰ ਆਉਂਦੀ ਹੈ। ਅੱਜ ਕੱਲ੍ਹ ਜਿਹੜੀਆਂ ਫਿਲਮਾਂ ਬਣਦੀਆਂ ਨੇ ਉਹਨਾਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਸਾਨੂੰ ਦੇਖਣ ਨੂੰ ਨਹੀਂ ਮਿਲਦੀਆਂ, ਉਹਦੇ ਵਿੱਚ ਸਾਨੂੰ ਜਿਹੜੇ ਸਾਡੇ ਭਵਿੱਖ ਨੂੰ ਸੁਰੱਖਿਅਤ ਕਰ ਸਕਣ ਇੱਦਾਂ ਦੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਉਹਨਾਂ ਚੀਜ਼ਾਂ ਦੀ ਘਾਟ ਨੂੰ ਪੂਰਾ ਕਰਦੀ ਨਜ਼ਰ ਆ ਰਹੀ ਹੈ ਅਪਕਮਿੰਗ ਫਿਲਮ ਜੱਟਾ ਡੋਲੀ ਨਾ। ਸੋ ਸਾਡੇ ਨਾਲ ਫਿਲਮ ਦੇ ਡਾਇਰੈਕਟਰ ਤੇ ਮਿਊਜ਼ਿਕ ਕੰਪੋਜ਼ਰ ਮੌਜੂਦ ਨੇ। ਸਭ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਬਹੁਤ ਵਧੀਆ ਜੀ।
ਸੋ ਸਰ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸ- ਆਪਾਂ ਗੱਲਾਂ ਬਾਤਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਕਰਾਂਗੇ।
ਠੀਕ ਹੈ ਜੀ।
ਸੋ ਇੱਕ ਅਜਿਹੀ ਫਿਲਮ ਜਦੋਂ ਆਪਾਂ ਸੋਚਦੇ ਹਾਂ ਬਣਾਉਣ ਲੱਗੇ, ਇੱਕ ਸਭ ਤੋਂ ਪਹਿਲਾਂ ਤਾਂ ਇੱਕ ਮਨ 'ਚ ਸੰਕੋਚ ਆਉਂਦਾ ਕਿ ਯਾਰ ਆਪਾਂ ਇੱਕ ਅਜਿਹੀ ਫਿਲਮ ਕਿਉਂ ਨਹੀਂ ਬਣਾ ਲੈਂਦੇ ਕਿ ਯਾਰ ਜਿਹੜੀ ਆਪਾਂ ਕਹਿ ਲਓ ਕਿ ਬਿਜ਼ਨਸ ਬੇਸ ਤੇ ਫਿਲਮਾਂ ਨਾਰਮਲੀ ਆਪਾਂ ਬਣਾਉਂਦੇ ਹਾਂ, ਹਨਾ, ਇੱਦਾਂ ਦੀ ਫਿਲਮ ਬਣਾਉਣ ਲੱਗੇ ਇੱਕ ਜਿਗਰਾ, ਇੱਕ ਜਿਹੜਾ ਕਹਿ ਲਓ ਜਜ਼ਬਾ ਚਾਹੀਦਾ ਹੁੰਦਾ।
ਬਿਲਕੁਲ ਬਿਲਕੁਲ।
ਸੋ ਉਹ ਜਜ਼ਬਾ ਕਿੱਥੋਂ ਆਉਂਦਾ ਤੁਹਾਡਾ?
ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਪਹਿਲ ਕਰਨੀ ਪੈਂਦੀ ਹੈ।
ਜੀ
ਪਹਿਲ ਉਹੀ ਕਰਦਾ ਜਿਹੜਾ ਡਰਦਾ ਨਹੀਂ ਹੈ, ਠੀਕ ਹੈ ਨਾ?
ਬਿਲਕੁਲ
ਵੈਸੇ ਆਪਣੇ ਸਿੱਖਾਂ 'ਚ, ਸਰਦਾਰਾਂ 'ਚ ਮੈਂ ਇੱਕ ਗੱਲ ਦੇਖਦਾ, ਉਹ ਵੈਸੇ ਜਿਹੜੇ ਵੀ ਕੰਮ ਨੂੰ ਕਰਨਾ ਹੁੰਦਾ ਨਾ, ਪਹਿਲੇ ਕਰ ਦਿੰਦੇ ਨੇ, ਬਾਅਦ 'ਚ ਸੋਚਦੇ ਯਾਰ ਇਹ ਕੀ ਕਰਤਾ ਸੀ, ਯਾਰ ਇਹ ਕੀ ਹੈ?
ਮਤਲਬ ਜੋ ਹੋਏਗੀ ਦੇਖੀ ਜਾਏਗੀ।
ਬਿਲਕੁਲ
ਉਹ ਬਾਅਦ 'ਚ ਸੋਚਦੇ ਨੇ, ਪਹਿਲੇ ਕਰ ਦਿੰਦੇ ਨੇ। ਤੇ ਪਰ ਉਹ ਵੀ ਗੱਲ ਵਧੀਆ ਹੈ ਕਿ ਆਪਣੇ ਲੋਕ ਕਰ ਦਿੰਦੇ ਨੇ ਕੁਛ, ਪਰ ਬਿਜ਼ਨਸ ਦੇ ਪੁਆਇੰਟ ਆਫ ਵਿਊ ਦੇ ਨਾਲ ਗੱਲ ਕਰੀਏ ਅਗਰ, ਇੱਥੇ ਆ ਕੇ ਬੰਦਾ ਥੋੜ੍ਹਾ ਜਿਹਾ ਸੋਚਦਾ ਜ਼ਰੂਰ ਹੈ, ਕਿਉਂਕਿ ਉਹ 'ਚ ਬਹੁਤ ਪੈਸਾ ਲੱਗਾ ਹੁੰਦਾ ਹੈ।
ਜੀ ਬਿਲਕੁਲ।
ਕਿਉਂਕਿ ਫਿਲਮ ਕੋਈ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਨਾਲ ਤਾਂ ਫਿਲਮ ਨਹੀਂ ਬਣ ਜਾਂਦੀ, ਜਿਹ 'ਚ ਲੱਖਾਂ ਰੁਪਇਆ ਤੇ ਰੋਜ਼ਾਨਾ ਹੀ ਖਰਚ ਕਰ ਰਹੇ ਹੁੰਦੇ ਅਸੀਂ, ਤੇ ਕਰੋੜਾਂ ਦੇ ਹਿਸਾਬ ਨਾਲ ਫਿਲਮ 'ਚ ਖਰਚ ਹੁੰਦਾ ਵੇ।
ਬਿਲਕੁਲ।
ਤੇ ਇੰਨੀ ਵੱਡੀ ਰਕਮ ਨੂੰ ਕਮਾਉਣਾ, ਠੀਕ ਹੈ ਨਾ, ਉਹਨੂੰ ਫਿਰ ਅਸੀਂ ਯੂਜ਼ 'ਚ ਲਿਆਉਣਾ, ਇਸਤੇਮਾਲ ਕਰਨਾ ਉਸ ਪੈਸੇ ਨੂੰ, ਤੇ ਅਗਰ ਉਹ ਪੈਸਾ ਕਿਤੇ ਅਸੀਂ ਲਗਾਉਂਦੇ ਹਾਂ ਬਿਜ਼ਨਸ ਉਹ ਪੁਆਇੰਟ ਆਫ ਵਿਊ ਦੇ ਨਾਲ, ਤੇ ਉਹਦੇ 'ਚੋਂ ਰਿਟਰਨ ਨਾ ਆਉਣਾ, ਤੇ ਇਨਸਾਨ ਆਪਣੇ ਆਪ 'ਚ ਅੰਦਰ ਡੋਲ ਜਾਂਦਾ ਵੇ।
ਬਿਲਕੁਲ ਬਿਲਕੁਲ।
ਫਿਲਮ ਦਾ ਨਾਮ ਇਸੇ ਕਰਕੇ ਰੱਖਿਆ ਜੱਟਾ ਡੋਲੀ ਨਾ, ਠੀਕ ਹੈ ਨਾ।
ਜੱਟਾ ਡੋਲੀ।
ਤੇ ਡੋਲਣਾ ਦੇਖੋ, ਡੋਲ ਜਾਂਦਾ ਬੰਦਾ ਕੋਈ ਵੀ ਹੈ। ਦੇਖੋ, ਇੱਕ ਵਾਰੀ ਤੇ ਦਿਮਾਗ 'ਚ ਆਉਂਦਾ ਵੀ ਯਾਰ ਅਸੀਂ ਇਹ ਕੰਮ ਕਰ ਰਹੇ ਹਾਂ, ਪਤਾ ਨਹੀਂ ਇਹ ਲੋਕ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ, ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ, ਜੇ ਚੱਲ ਗਈ ਤੇ ਜੇ ਇਹ ਹੋ ਗਿਆ, ਜੇ ਉਹ ਹੋਇਆ, ਜੇ ਤੇ ਕਿਸੇ ਦੇ ਹੱਥ 'ਚ ਨਹੀਂ ਆਈ, ਠੀਕ ਹੈ ਨਾ।
ਬਿਲਕੁਲ।
ਤੇ ਹਮੇਸ਼ਾ ਜ਼ਿੰਦਗੀ 'ਚ ਪੋਜ਼ਿਟਿਵ ਥਾਟ ਦੇ ਨਾਲ ਇੱਕ ਕੰਮ ਕਰੋ ਤੇ ਅਸੀਂ ਸਕਸੈਸ ਦੇ ਬਿਲਕੁਲ ਨੇੜੇ ਨੇੜੇ ਰਹਿੰਦੇ ਹਾਂ, ਜੇ ਪੋਜ਼ਿਟਿਵ ਥਾਟ ਹੋਏਗਾ। ਜੇ ਥਾਟ ਪੋਜ਼ਿਟਿਵ ਨਹੀਂ ਹੋਏਗਾ ਤੇ ਅਸੀਂ ਡਰ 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 ਕੇ ਕਰਾਂਗੇ, ਫਿਰ ਨਹੀਂ ਕਰ ਸਕਦੇ ਅਸੀਂ, ਫਿਰ ਡੋਲਦੇ ਰਹਾਂਗੇ, ਫਿਰ ਪਤਾ ਨਹੀਂ ਕੀ ਹੋਏਗਾ, ਕਰ ਰਹੇ ਹਾਂ ਕੀ ਹੈ ਕਿ ਐਵੇਂ ਇਹ ਉਹ, ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੰਮ ਨੂੰ ਕਰਨਾ ਤੇ ਕਰਨਾ। ਇਹ ਇੱਕ ਸਟੋਰੀ ਹੈਗੀ ਆ ਗੱਤਕੇ ਦੇ ਉੱਤੇ, ਪਰ ਮੈਂ ਬੜੇ ਸਾਰੇ ਲੋਕਾਂ ਨੂੰ ਵੀ ਮਿਲਿਆ, ਗੱਲਬਾਤ ਕੀਤੀ, ਪਰ ਉਹ ਕਹਿੰਦੇ ਨਹੀਂ ਨਹੀਂ, ਇਹ ਕਨਸੈਪਟ ਦੇ ਉੱਤੇ ਕੰਮ ਨਹੀਂ ਕਰਨ ਦਾ ਫਾਇਦਾ, ਇਹ 'ਚ ਰਿਟਰਨ ਕੁਛ ਨਹੀਂ ਆਣੀ, ਲੋਕਾਂ ਨੇ ਜਾਣਾ ਹੀ ਨਹੀਂ, ਸਾਡੀ ਫਿਲਮ ਨੂੰ ਕਿਉਂ ਦੇਖੇਗਾ, ਤੇ ਤੁਹਾਡੇ ਕਿਹੜੇ ਐਡੇ ਵੱਡੇ ਕਲਾਕਾਰ, ਇਹ ਉਹ ਸਭ ਜੋ ਵੀ ਲੋਕ ਹੈ ਤੁਸੀਂ, ਮਤਲਬ ਕਿ ਉਹਨੂੰ ਬਹੁਤ ਸਾਰਾ ਥੋੜਾ। ਮੈਂ ਕਿਹਾ ਨਹੀਂ ਨਹੀਂ, ਪਰਵਾਹ ਨਹੀਂ ਕਰਨੀ। ਜ਼ਿੰਦਗੀ 'ਚ ਅਸੀਂ ਅਗਰ ਸੋਚਾਂਗੇ ਨਹੀਂ, ਕੁਛ ਕਰਾਂਗੇ ਨਹੀਂ, ਤੇ ਤੇ ਹੋਏਗਾ ਹੀ ਕੁਛ ਨਹੀਂ।
ਬਿਲਕੁਲ।
ਕਰਨਾ, ਕਰਾਂਗੇ, ਡਟ ਜਾਵਾਂਗੇ, ਕੋਈ ਗੱਲ ਨਹੀਂ, ਕਰਦੇ ਹਾਂ। ਫਿਰ ਉਹਨੇ ਮੈਨੂੰ ਆਪਣਾ ਕਨਸੈਪਟ ਦੱਸਿਆ, ਸਟੋਰੀ ਦੱਸੀ। ਫਿਰ ਮੇਰੇ ਜਾਣਕਾਰ ਨੇ ਸੋਨੂ ਸਗੂ ਹੈ ਮੁੰਡਾ, ਲੁਧਿਆਣੇ ਦਾ ਪਰ ਬੰਬੇ ਰਹਿੰਦਾ ਅੱਜ ਕੱਲ੍ਹ, ਤੇ ਮੈਂ ਉਹਨੂੰ ਦੱਸਿਆ ਵੀ ਉਹਨੂੰ ਮੈਂ ਪਹਿਲੇ ਵੀ ਇੱਕ ਫਿਲਮ ਲਿਖਣ ਵਾਸਤੇ ਦਿੱਤੀ ਸੀ, ਕਿਸੇ ਦੇ ਵਾਸਤੇ ਸੀਗੀ, ਤੇ ਉਹ ਉਹਨੇ ਉਹਨਾਂ ਦੀ ਲਿਖ ਕੇ ਦਿੱਤੀ, ਬਹੁਤ ਜ਼ਬਰਦਸਤ ਲਿਖੀ ਸੀ, ਮੈਨੂੰ ਪਤਾ ਸੀ ਉਹਦੀ ਲਿਖਣੀ ਅੱਛੀ ਹੈ।
ਜੀ।
ਫਿਰ ਉਹਨਾਂ ਨੂੰ ਮੈਨੂੰ ਸਮਝਦਾ ਸੀਗਾ। ਫਿਰ ਉਹਨੂੰ ਮੈਂ ਦੱਸਿਆ ਵੀ ਇਹ ਸਾਰਾ ਕੁਝ ਦੱਸਣ ਤੋਂ ਬਾਅਦ ਉਹਨੇ ਸਕ੍ਰਿਪਟ ਲਿਖੀ ਪੂਰੀ, ਸੋਨੂ ਸਗੂ ਨੇ, ਬਹੁਤ ਅੱਛਾ, ਮਤਲਬ ਕਿ ਜਿੱਦਾਂ ਜਿੱਦਾਂ ਮੈਂ ਚਾਹੁੰਦਾ ਸੀ ਉੱਦਾਂ ਉੱਦਾਂ ਉਹਨੇ ਉਹ 'ਚ ਕੀਤਾ ਵੀ, ਲਿਖਿਆ ਵੀ, ਤੇ ਉਸ ਫਿਲਮ ਨੂੰ ਫਿਰ ਅਸੀਂ ਬਣਾਇਆ। ਹਾਲਾਂਕਿ ਡਿਫਰੈਂਟ ਟੌਪਿਕ ਸੀਗਾ।
ਬਿਲਕੁਲ।
ਇਹ 'ਚ ਗਤਕਾ ਆਪਣੀ ਛੇਵੀਂ ਪਾਤਸ਼ਾਹੀ ਤੋਂ ਸ਼ੁਰੂ ਹੋਇਆ ਗਤਕਾ, ਠੀਕ ਹੈ ਨਾ।
ਜੀ ਜੀ
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਾਂ ਨੂੰ ਆਪਣੀ ਰੱਖਿਆ ਕਰਨ ਵਾਸਤੇ ਤੇ ਮਜਲੂਮਾਂ ਦੀ ਰੱਖਿਆ ਕਰਨ ਵਾਸਤੇ, ਮਜਲੂਮ ਉਹ ਜਿਹੜੇ ਵਿਚਾਰੇ ਕੁਝ ਕਰ ਨਹੀਂ ਪਾਉਂਦੇ ਆਪ ਖੁਦ, ਠੀਕ ਹੈ ਨਾ, ਉਹਨਾਂ ਦੀ ਰੱਖਿਆ ਕਰਨ ਵਾਸਤੇ ਸਾਨੂੰ ਗਤਕੇ ਦੇ ਨਾਲ ਪਹਿਚਾਣ ਗਏ।
ਜੀ।
ਗਤਕਾ ਇੱਕ ਸੋਟੀ ਦਾ ਨਾਮ ਸੀ ਵੈਸੇ, ਤੇ ਉਹ ਗਤਕਾ ਸਿੱਖੇ। ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵਿੱਚ ਸ਼ਾਮਿਲ ਕਰਕੇ, ਠੀਕ ਹੈ, ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ, ਜਿਹਨੂੰ ਸਿੱਖ ਮਾਰਸ਼ਲ ਆਰਟ ਦੇ ਨਾਂ ਤੋਂ ਜਾਣਿਆ ਜਾਂਦਾ ਹੁੰਦਾ।
ਜੀ।
ਤੇ ਸਾਡੀ ਪੁਰਾਤਨ ਮਤਲਬ ਕਿ ਖੇਡ ਹੈ, ਖੇਡ ਖੇਡ ਹੀ ਹੈ ਕਿਸਮ ਦੇ।
ਬਿਲਕੁਲ ਜੀ।
ਨਿਹੰਗ ਸਿੰਘ ਕਿਵੇਂ ਦੇਖੋ ਖੇਡ ਹੀ ਰਹਿੰਦੇ ਗੱਤਕਿਆਂ ਦੇ ਉੱਤੇ, ਉਹ ਘੋੜਿਆਂ ਤੇ ਦੋ ਘੋੜਿਆਂ ਤੇ ਬਹਿ ਕੇ ਦੇਖੋ ਕਿਵੇਂ ਦੌੜਦੇ ਨੇ, ਠੀਕ ਹੈ ਨਾ। ਗਤਕਾ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਮਤਲਬ ਕਿ ਇਸ ਗੱਤਕੇ ਨੂੰ ਮਤਲਬ ਕਿ ਸਿੱਖ ਮਾਰਸ਼ਲ ਆਰਟ ਦਾ ਨਾਮ ਦਿੱਤਾ ਔਰ ਲਿਆਏ ਗਏ, ਹੁਣ ਕੀ ਹੈਗਾ, ਇਸ ਦੇ ਉੱਤੇ ਅਸੀਂ ਫਿਲਮ ਬਣਾਈ ਗੱਤਕੇ ਦੇ ਉੱਤੇ। ਔਰ ਫਿਲਮ ਕਰਦੇ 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 ਸਾਨੂੰ ਪਤਾ ਲੱਗਾ ਵੀ ਸਿੱਖ ਮਾਰਸ਼ਲ ਆਰਟ ਜਿਹਦੇ ਤੇ ਅਸੀਂ ਫਿਲਮ ਬਣਾ ਰਹੇ ਹਾਂ, ਉਹਦੇ ਵਾਸਤੇ ਕੁਝ ਲੋਕ ਲੱਗੇ ਹੋਏ ਨੇ, ਮਤਲਬ ਕਿ ਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਲਿਜਾਣ ਵਾਸਤੇ।
ਜੀ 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 ਜੀ।
ਸਾਨੂੰ ਬੜੀ ਖੁਸ਼ੀ ਹੋਈ ਵੀ ਠੀਕ ਹੈ, ਅਸੀਂ ਜਿਹੜੇ ਤੇ ਕੰਮ ਕਰ ਰਹੇ ਹਾਂ, ਅਸੀਂ ਬਲਕਿ ਇੱਕ ਵੱਖਰਾ ਕੰਮ ਕਰ ਰਹੇ ਹਾਂ ਵੀ ਉਸ ਚੀਜ਼ ਨੂੰ ਅਸੀਂ ਲਿਆ ਰਹੇ ਹਾਂ। ਤੇ ਸਿੱਖ ਮਾਰਸ਼ਲ ਆਰਟ ਨੂੰ ਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਲਿਆਂਦਾ ਗਿਆ, ਜਿਹਦਾ ਕਿ ਗੋਆ ਦੇ ਅੰਦਰ ਪਹਿਲਾ ਪ੍ਰੋਗਰਾਮ ਹੋਇਆ, ਠੀਕ ਹੈ ਨਾ, ਅਕਤੂਬਰ ਦੇ ਅੰਦਰ।
ਜੀ।
ਉਹ 'ਚ ਬਹੁਤ ਸਾਰੇ ਲੋਕਾਂ ਨੇ ਮਤਲਬ ਕਿ ਮੈਡਲ ਜਿੱਤੇ, ਸਿਲਵਰ ਮੈਡਲ, ਗੋਲਡ ਮੈਡਲ ਬਹੁਤ ਜਣੇ ਜਿੱਤੇ ਉਹਦੇ 'ਚ। ਫਿਰ ਅਸੀਂ ਹੁਣ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਅਸੀਂ ਉਹਨਾਂ ਲੋਕਾਂ ਨੂੰ ਅਸੀਂ ਇਨਵਾਈਟ ਕੀਤਾ ਉੱਥੇ ਫਿਰ ਸਾਰਿਆਂ ਨੂੰ, ਤੇ ਜਿਨ੍ਹਾਂ ਨੇ ਮਤਲਬ ਕਿ ਸਿੱਖ ਮਾਰਸ਼ਲ ਆਰਟ ਨੂੰ ਨੈਸ਼ਨਲ ਓਲੰਪਿਕ ਗੇਮ 'ਚ ਲਿਆਂਦਾ, ਤੇ ਉਹ ਹੁਣ ਉਹ ਵੀ ਬੜੇ ਖੁਸ਼ ਹੋਏ। ਅਸੀਂ ਇਸ ਕਰਕੇ ਖੁਸ਼ ਹੋਏ ਕਿ ਵੀ ਉਹਨਾਂ ਨੇ ਇਸ ਮਤਲਬ ਕਿ ਓਲੰਪਿਕ ਗੇਮ ਦੇ ਅੰਦਰ ਲਿਆਂਦਾ।
ਬਿਲਕੁਲ
ਉਹ ਇਸ ਕਰਕੇ ਖੁਸ਼ ਹੋਏ ਵੀ ਅਸੀਂ ਤੇ ਓਲੰਪਿਕ ਗੇਮ ਦੇ ਅੰਦਰ ਗੱਤਕੇ ਨੂੰ ਲੈ ਕੇ ਆਏ ਹਾਂ, ਇਹਨਾਂ ਨੇ ਤਾਂ ਫਿਲਮ ਬਣਾ ਦਿੱਤੀ।
ਜੀ, ਬਿਲਕੁਲ।
ਉਹ ਸਾਡੇ ਤੋਂ ਖੁਸ਼ ਹੋ ਰਹੇ ਸੀ, ਉਹਨਾਂ ਤੋਂ ਖੁਸ਼ ਹੋ ਰਹੇ ਹਾਂ।
ਕਿਉਂਕਿ ਕਿਤੇ ਨਾ ਕਿਤੇ ਇਹੀ ਚੀਜ਼ਾਂ ਜਿਹੜੀਆਂ ਨੇ ਸਾਨੂੰ ਅੱਜ ਕੱਲ੍ਹ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਹੈਗੀਆਂ ਕਿ ਜਿਹੜੀਆਂ ਆਪਣੇ ਸਾਨੂੰ ਗੁਰੂਆਂ ਨਾਲ ਜੋੜ ਸਕੇ ਜਾਂ ਜਿਹੜੀ ਇੱਕ ਕੰਸੈਪਟ, ਇੱਕ ਇੱਦਾਂ ਦੀ ਫਿਲਮ ਜਿਹੜੀ ਸਾਡੇ ਬੱਚਿਆਂ ਨੂੰ ਕੁਝ ਸੇਧ ਦੇ ਸਕੇ। ਤੇ ਆਪਾਂ ਤੁਹਾਡੀ ਗੱਲ ਕਰਦੇ ਹਾਂ ਭਾਜੀ, ਤੁਸੀਂ ਜਿੱਦਾਂ ਪਾਲ ਸਾਹਿਬ ਨੇ ਤੁਹਾਡੇ ਦੱਸਿਆ ਕਿ ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਸੋਚੀਆਂ ਕਿ ਯਾਰ ਮੈਂ ਕੁਝ ਡਿਫਰੈਂਟ ਕਰਨਾ।
ਹਾਂਜੀ।
ਤੁਹਾਡਾ ਵੀ ਜ਼ਿੰਦਗੀ 'ਚ ਇਹੀ ਏਮ ਰਿਹਾ ਕਿ ਮੈਂ ਕੁਝ ਡਿਫਰੈਂਟ ਕਰਨਾ, ਸ਼ਾਇਦ ਇਸ ਇਹੀ ਇੱਕ ਕਾਰਨ ਸੀ ਕਿ ਤੁਸੀਂ ਮਿਊਜ਼ਿਕ ਨੂੰ ਚੁਣਿਆ?
ਨਹੀਂ, ਮੂਵੀ ਦੇ ਵਿੱਚ ਡਿਫਰੈਂਟ ਕਰਨੇ, ਵੈਸੇ ਆਲ ਓਵਰ ਲਾਈਫ ਦੇ ਵਿੱਚ different.
All over life.
All over life ਦੇ ਵਿੱਚ ਡਿਫਰੈਂਟ ਆਪਾਂ ਕੁਝ ਕਰ ਰਹੇ ਹਾਂ, ਮੈਂ ਕੁਝ ਪਲਾਨਸ ਕੀਤੇ ਹੋਏ ਨੇ ਤੇ ਬਸ ਡਿਸਕਲੋਜ਼ ਕਰਾਂਗੇ ਜਲਦੀ ਆਪਾਂ ਕੁਝ।
ਓਕੇ, ਵਾਹ, ਕਿਆ ਬਾਤ ਹੈ। ਤੇ ਮਤਲਬ ਇੱਧਰ ਮੂਵੀ ਲਾਈਨ ਦੇ ਵਿੱਚ ਹੀ ਸੋਚ ਰਹੇ ਹੋ ਜਾਂ ਕੁਝ ਇੱਧਰ ਹਟ ਕੇ ਕੁਝ ਸੋਚ ਰਹੇ ਹੋ?
ਥੋੜਾ ਹਟ ਕੇ ਹੈ, ਦੇਖਾਂਗੇ, ਦੱਸਾਂਗੇ ਜਲਦੀ।
ਕਿਆ ਬਾਤ ਹੈ, ਕਿਆ ਬਾਤ ਹੈ। ਓਕੇ, ਜੇ ਆਪਾਂ ਮਿਊਜ਼ਿਕ ਦੀ ਗੱਲ ਕਰੀਏ, ਤੁਸੀਂ ਫਿਲਮ ਦੇ ਵਿੱਚ ਮਿਊਜ਼ਿਕ ਦਾ ਸਾਰਾ ਕੰਮ ਦੇਖਿਆ ਨਾ, ਮਿਊਜ਼ਿਕ ਕਹਿੰਦੇ ਆ ਕਿ ਬੈਕਬੋਨ ਹੁੰਦੀ ਆ ਇੱਕ ਫਿਲਮ ਨੂੰ।
ਹਾਂਜੀ। ਯੈਸ।
ਜੇ ਤੁਸੀਂ ਲੋਕਾਂ ਸਾਹਮਣੇ ਲੈ ਕੇ ਜਾਣਾ ਤਾਂ ਉਹ ਮਿਊਜ਼ਿਕ ਹੁੰਦਾ ਜਿਹੜਾ ਲੋਕਾਂ ਦੇ ਵਿੱਚ ਇਮੋਸ਼ਨ, ਜਿਹੜਾ ਜਿਹੜਾ ਫਿਲਮ ਦਾ ਅਸਲ ਇਮੋਸ਼ਨ ਆ, ਲੋਕਾਂ ਤੱਕ ਲੈ ਕੇ ਜਾਂਦਾ। ਤੇ ਇਹ ਫਿਲਮ ਤਾਂ ਮੇਰੇ ਖਿਆਲ ਨਾਲ ਵੈਸੇ ਹੀ ਲੋਕਾਂ ਦੇ ਵਿੱਚ ਜੋਸ਼ ਭਰਨ ਦੇ ਲਈ ਸੀ, ਤਾਂ ਮਿਊਜ਼ਿਕ ਵੀ ਸ਼ਾਇਦ ਉਸ ਤਰ੍ਹਾਂ ਦਾ ਬਹੁਤ ਜ਼ਰੂਰੀ ਸੀ। ਕੀ ਕਹਿਣਾ ਚਾਹੋ?
ਮਿਊਜ਼ਿਕ ਮੇਰੇ ਹਿਸਾਬ ਨਾਲ ਸੱਤਰ ਪਰਸੈਂਟ ਰੋਲ ਹੁੰਦਾ ਪੂਰਾ ਮੂਵੀ ਦੇ ਵਿੱਚ।
ਜੀ
ਜਦੋਂ ਤੁਸੀਂ ਮਤਲਬ ਫ੍ਰੀ ਅਲੋਨ ਹੁੰਦੇ ਹੋ ਤਾਂ ਤੁਸੀਂ ਸੈਡ Song ਸੁਣਦੇ ਹੋ, ਜਦੋਂ ਤੁਸੀਂ ਹੈਪੀ ਹੁੰਦੇ ਤੁਸੀਂ ਹੈਪੀਲੀ Song ਸੁਣਦੇ ਹੋ। ਮੇਰੇ ਹਿਸਾਬ ਨਾਲ ਮਿਊਜ਼ਿਕ is a feel ਕਿ ਤੁਸੀਂ ਕੀ ਫੀਲ ਕਰ ਰਹੇ ਹੋ ਉਸ ਟਾਈਮ।
ਜੀ
ਸੋ ਸਭ ਤੋਂ ਮੇਜਰ ਰੋਲ ਜੋ ਹੈ ਮਿਊਜ਼ਿਕ ਦਾ ਹੀ ਹੁੰਦਾ ਹੈ। ਸੋ ਜਦੋਂ ਮੈਂ ਬਣਾ ਰਿਹਾ ਮਿਊਜ਼ਿਕ, ਮੈਨੂੰ ਬਹੁਤ ਮਤਲਬ ਉਹ ਆਈਆਂ ਸੀ, ਪ੍ਰੋਬਲਮਸ ਆਈਆਂ ਸੀ, ਯਾਰ ਇਹ ਆਪਾਂ ਕਿਹਦੇ ਤੋਂ ਕਰਾਈਏ, ਕਿਉਂਕਿ ਨਾ ਬਹੁਤ ਸਾਡੇ ਛੇ ਗਾਣੇ ਹੈਗੇ ਆ ਤੇ ਛੇ ਦੇ ਛੇ ਗਾਣੇ ਹੀ ਸਾਡੇ ਡਿਫਰੈਂਟ ਹੈ।
ਜੀ ਜੀ।
ਸੋ that's why ਮੈਨੂੰ ਦਿੱਕਤ ਹੋ ਰਹੀ ਸੀ, ਮੈਂ ਕਿਹਾ ਯਾਰ ਇਹ ਵੋਕਲ ਤੇ ਇੱਥੇ ਵੀ ਜਾ ਸਕਦੀ ਹੈ, ਇੱਥੇ ਵੀ ਜਾ ਸਕਦੀ ਹੈ, ਇੱਥੇ ਵੀ ਜਾ ਸਕਦੀ ਹੈ।
ਵਾਹ,
ਮੈਂ ਕਿਹਾ ਡਿਫਾਈਨ ਕਿੱਦਾਂ ਕਰੀਏ ਆਪਾਂ?
ਫਿਰ ਮੈਂ ਲੱਗ ਕੇ ਇੱਕ ਮੇਰਾ ਫਰੈਂਡ ਹੈਗਾ, ਫਿਰ ਮੈਂ ਉਹਨੂੰ ਨਾਲ ਰਿਕ ਰੋਏ, ਫਿਰ ਮੈਂ ਉਹਨੂੰ ਰੱਖਿਆ ਨਾਲ। ਮੈਂ ਕਿਹਾ ਡਿਫਾਈਨ ਕਰਦੇ ਹਾਂ ਯਾਰ ਇਹਨੂੰ, ਹੈ ਨਾ, ਜਿਹੜੇ ਸਾਰੇ ਸਿੰਗਰਸ ਹੈਗੇ ਆ ਕਿ ਆਪਾਂ ਕਿੱਦਾਂ ਕਿੱਦਾਂ ਕੀ ਕੀ ਕਰਨਾ ਹੈ।
ਬਿਲਕੁਲ
ਫਿਰ ਆਪਾਂ ਬਹਿ ਕੇ ਡਿਫਾਈਨ ਕੀਤਾ। ਫਿਰ ਮੈਂ ਪਾਪਾ ਨੂੰ ਦੱਸਿਆ, ਮੈਂ ਕਿਹਾ ਪਾਪਾ ਹੁਣ ਇਹ ਸਿੰਗਰਸ ਹੈਗੇ ਨੇ, ਇਹ ਸਬਸਟੀਟਿਊਟ ਹੈ, ਇਹ ਉਸ ਤੋਂ ਸਬਸਟੀਟਿਊਟ ਹੈ। ਮੈਂ ਕਿਹਾ ਹੁਣ ਤੁਸੀਂ ਆਪੇ ਫੋਨ ਕਰੋ ਤੇ ਉਹਨਾਂ ਨੂੰ ਲੈ ਕੇ ਆਓ।
ਜੀ ਜੀ।
ਮੈंने ਇਹਨੇ ਇੱਕ ਫਿਰ ਲਿਸਟ ਬਣਾ ਕੇ ਦਿੱਤੀ ਪੂਰੀ ਕਿ ਵੀ ਪਹਿਲੇ ਨੰਬਰ ਤੇ ਅਸੀਂ ਇਹਨਾਂ ਕੋਲੋਂ ਗਵਾਉਣਾ।
ਅੱਛਾ ਜੀ। ਜੀ।
ਮੈਂ ਕਿਹਾ ਠੀਕ ਹੈ। ਦੂਜੇ ਨੰਬਰ ਤੇ ਅਗਰ ਇਹ ਨਹੀਂ ਹੈ, ਮਤਲਬ ਕਈ ਵਾਰੀ ਹੁੰਦਾ ਨਾ ਕੋਈ ਸਿੰਗਰ ਬਾਉਂਡ ਹੁੰਦਾ ਕਿਸੇ ਨਾਲ, ਕੰਪਨੀ ਨਾਲ, ਉਹ ਨਹੀਂ ਕਰਦੇ ਜਾਂ ਕੁਛ ਹੈਗਾ, ਬਹੁਤ ਸਾਰੀਆਂ ਬਹੁਤ ਸਾਰੀਆਂ ਰਿਕੁਆਇਰਮੈਂਟ ਹੁੰਦੀ ਹੈ।
ਬਿਲਕੁਲ ਬਿਲਕੁਲ, ਕਈ ਸਾਰੇ ਕਾਰਨ ਬਣ ਰਹੇ।
ਅਗਰ ਇਹ ਨਹੀਂ ਹੁੰਦੇ ਤਾਂ ਫਿਰ ਦੂਜੇ ਨੰਬਰ ਤੇ ਐਵਲੇ ਕਰਕੇ ਦੇਣੇ ਨੇ ਤੇ ਤੀਜੇ ਨੰਬਰ ਤੇ ਆਇਆ।
ਅੱਛਾ ਜੀ।
ਤੇ ਮੇਰੇ ਖਿਆਲ ਕੋਈ ਵੀ ਐਸਾ ਸਿੰਗਰ ਨਹੀਂ ਹੋਏਗਾ ਮੈਨੂੰ ਲੱਗਦਾ ਜਿਹੜਾ ਸੈਕਿੰਡ ਨਹੀਂ ਗਏ ਨਹੀਂ ਹੈ, ਹਾਂ, ਤੇ ਜਿਹੜਾ ਕਿ ਮਤਲਬ ਕਿ
ਸੈਕਿੰਡ ਲਿਸਟ ਤਾਂ ਆਪਾਂ ਗਏ ਨਹੀਂ ਸੀ ਪਹਿਲੇ ਪਹਿਲੇ ਦੇ ਆਪਾਂ ਖਤਮ ਹੋ ਗਏ,
ਕਿਆ ਬਾਤ।
ਨਹੀਂ ਜਾਣਦਾ ਹੋਏਗਾ ਜਾਂ ਨਹੀਂ ਗੱਲਬਾਤ ਕੀਤੀ, ਮਤਲਬ ਕੰਮ ਨਾ ਕੀਤਾ ਹੋਵੇ ਕਦੀ ਅਸੀਂ। ਤੇ ਪਹਿਲੀ ਲਿਸਟ ਚੁਣੀ, ਮੈਂ ਕਿਹਾ ਠੀਕ ਹੈ। ਮੈਂ ਪਹਿਲੇ ਸਿੰਗਰ ਨੂੰ ਮੈਨੂੰ ਇਹਨੇ ਦੱਸਿਆ ਵੀ ਇਹਦੀ ਐਵਲੀ ਐਵਲੀਆਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹ ਸਿੰਗਰ ਦੀਆਂ ਇਹਦੀਆਂ ਐਵਲੀ ਮਤਲਬ ਕਿ ਲਿਮਿਟੇਸ਼ਨ ਹੈ ਇਹਦੀਆਂ, ਲਿਮਿਟੇਸ਼ਨ ਹੈ ਇਹਦੀਆਂ, ਲਿਮਿਟੇਸ਼ਨ।
ਬਿਲਕੁਲ
ਕਿਉਂਕਿ ਅਸੀਂ ਮਿਊਜ਼ਿਕ ਇਸੇ ਫੀਲਡ ਦਾ ਬਣਾਇਆ ਸੀ, ਉਹਨਾਂ ਦੀ ਵੋਕਲ ਲੈ ਕੇ
ਹਾਂ, ਤੇ
ਬਿਲਕੁਲ ਬਿਲਕੁਲ।
ਤਾਂ ਕਰਕੇ।
ਮੈਂ ਫਿਰ ਮੈਂ ਪਹਿਲਾ ਫੋਨ ਮਾਰਿਆ ਦਲੇਰ ਬਾਜੀ ਨੂੰ। ਮੈਂ ਦਲੇਰ ਬਾਜੀ ਤੁਹਾਡਾ ਇੱਕ ਗੀਤ ਕਰਨਾ ਹੈ। ਕਹਿੰਦਾ ਠੀਕ ਹੈ, ਦੱਸੋ ਜੀ ਕਦੋਂ ਕਰਨਾ। ਮੈਂ ਕਿਹਾ ਤੁਸੀਂ ਦੱਸੋ। ਕਹਿੰਦੇ ਇਸ ਟਾਈਮ ਮੇਰੇ ਸ਼ੋਅ ਚੱਲ ਰਹੇ ਨੇ, ਮੈਂ ਬਾਈ ਤਰੀਕ ਨੂੰ ਵਿਹਲਾ ਹੋ ਜਾਵਾਂਗਾ ਤੇ ਪੱਚੀ ਤਰੀਕ ਨੂੰ ਕਰ ਲੈਂਦੇ ਆਪਾਂ।
ਅੱਛਾ ਜੀ। ਜੀ।
ਮੈਂ ਕਿਹਾ ਠੀਕ ਹੈ, ਮੋਟੀਵੇਸ਼ਨਲ Song। ਕਹਿੰਦਾ ਕੋਈ ਗੱਲ ਹੀ ਨਹੀਂ। ਮੈਂ ਕਿਹਾ ਠੀਕ ਹੈ। ਉਹਨਾਂ ਨੇ ਮੈਨੂੰ ਬਾਈ ਤਰੀਕ ਨੂੰ ਫੋਨ ਕਰ ਦਿੱਤਾ ਫਿਰ, ਬਈ ਆ ਜਾਓ।
ਅੱਛਾ ਜੀ।
ਮੈਂ ਕਿਹਾ ਵੀ ਨਹੀਂ ਅੱਜ ਤੇ ਮੈਂ ਅਜੇ ਅੱਜ ਹੀ ਆਇਆ ਚੰਡੀਗੜ੍ਹ, ਠੀਕ ਹੈ ਨਾ।
ਓਕੇ।
ਤੇ ਕਹਿੰਦਾ ਚੰਡੀਗੜ੍ਹ ਕੀ ਕਰ ਰਹੇ ਹੋ? ਮੈਂ ਕਿਹਾ ਹੁਣ ਉੱਥੇ ਹੀ ਰਹਿਣ ਲੱਗ ਪਏ ਨਾ। ਕਹਿੰਦਾ ਅੱਛਾ ਉੱਥੇ ਵੀ ਸ਼ੁਰੂ ਕਰ।
ਅੱਛਾ ਜੀ।
ਮੈਂ ਕਿਹਾ ਹਾਂ। ਫਿਰ ਕਹਿੰਦੇ, ਮੈਂ ਕਿਹਾ ਚਲੋ ਕੱਲ੍ਹ ਅਸੀਂ ਆਉਂਦੇ ਹਾਂ। ਫਿਰ ਅਸੀਂ ਅਗਲੇ ਦਿਨ ਫਿਰ ਗਏ ਉੱਥੇ, ਫਿਰ ਉਹ ਦਲੇਰ ਮਹਿੰਦੀ ਸਾਹਿਬ ਦਾ ਕੀਤਾ। ਫਿਰ ਨਛੱਤਰ ਭਾਈ ਨਾਲ ਗੱਲ ਕੀਤੀ ਮੈਂ, ਠੀਕ ਹੈ ਨਾ।
ਜੀ
ਉਹ ਵੀ ਕਹਿੰਦਾ ਠੀਕ ਹੈ, ਗੱਲ ਹੀ ਕੋਈ ਨਹੀਂ। ਫਿਰ ਮੈਂ ਫਿਰੋਜ਼ ਖਾਨ ਨੂੰ ਮੈਂ ਕਿਹਾ ਆਪਣੇ ਬਹੁਤ ਅੱਛਾ ਪਿਆਰ ਹੈ, ਤੇ ਫਿਰੋਜ਼ ਖਾਨ ਭਾਈ ਨੂੰ ਮੈਂ ਕਿਹਾ, ਮੈਂ ਕਿਹਾ ਇੱਦਾਂ ਦਾ ਇੱਕ ਗੀਤ ਕਰਨਾ ਤੁਹਾਡਾ। ਕਹਿੰਦਾ ਠੀਕ ਹੈ, ਠੀਕ ਹੈ।
ਜੀ
ਫਿਰ ਮੈਂ ਰੋਸ਼ਨ ਪ੍ਰਿੰਸ ਨੂੰ ਫੋਨ ਕੀਤਾ, ਰੋਸ਼ਨ ਪ੍ਰਿੰਸ ਕਿੱਥੇ ਵੀ? ਤੇ ਉਹ ਕਹਿੰਦੇ ਮੈਂ ਇਸ ਟਾਈਮ ਭਾਜੀ ਯੂਕੇ ਹੈਗਾ, ਫਿਲਮ ਦੀ ਸ਼ੂਟ ਚੱਲ ਰਿਹਾ ਹੈਗਾ। ਮੈਂ ਯਾਰ ਤੇਰਾ ਗੀਤ ਕਰਨਾ ਸੀ ਫਿਰ ਹੁਣ।
ਜੀ
ਕਹਿੰਦਾ ਕੋਈ ਗੱਲ ਹੀ ਕੋਈ ਨਹੀਂ, ਮੈਨੂੰ ਤੁਸੀਂ ਕੰਪੋਜੀਸ਼ਨ ਭੇਜੋ। ਮੈਂ ਕਿਹਾ ਬੇਟਾ ਕਰ ਰਿਹਾ ਮਿਊਜ਼ਿਕ ਮੇਰਾ।
ਜੀ
ਕਹਿੰਦਾ ਕੋਈ ਗੱਲ ਨਹੀਂ ਤੇ ਮੈਨੂੰ ਭੇਜੋ। ਮੈਂ ਕਿਹਾ ਵੀ ਠੀਕ ਹੈ। ਮੈਂ ਨੰਬਰ ਦੇ ਦਿੱਤਾ ਨਾਲੇ ਇਹਦਾ। ਮੈਂ ਕਿਹਾ ਮਿਊਜ਼ਿਕਲੀ ਕੋਈ ਵੀ ਗੱਲ ਕਰਨੀ ਉਹਦੇ ਨਾਲ ਕਰਨੀ ਹੈ।
ਜੀ।
ਕਹਿੰਦਾ ਠੀਕ ਹੈ।
ਹਾਂਜੀ ਹਾਂਜੀ।
ਤੇ ਮੈਂ ਫਿਰ ਭੇਜਿਆ, ਫਿਰ ਮੈਂ ਉੱਧਰੋਂ ਦੀ ਕਰ ਕਰਾ ਕੇ ਉਹ ਭੇਜ ਦਿੱਤਾ। ਮੈਂ ਕਿਹਾ ਜਦੋਂ ਉੱਧਰੋਂ ਗਾਣਾ ਆਏਗਾ ਮੈਨੂੰ ਦੱਸ ਦੇ। ਕਹਿੰਦਾ ਪਾਪਾ ਉਹਨਾਂ ਨੇ ਤਾਂ ਤਿੰਨ ਦਿਨ ਹੋ ਗਏ ਭੇਜਣ। ਮੈਂ ਕਿਹਾ ਅੱਛਾ, ਮੈਂ ਯਾਰ ਮੈਨੂੰ ਦੱਸਿਆ ਹੀ ਨਹੀਂ।
ਕਿਆ ਬਾਤ ਹੈ।
ਮੈਂ ਕਿਹਾ ਯਾਰ ਫਿਰ ਬਾਅਦ ਹੈਂ
ਉਹ ਹਲੇ ਆਪਾਂ ਗਾਣਾ ਸੈੱਟ ਕਰਾ ਰਹੇ ਸੀ, ਹਲੇ ਫਾਈਨਲ ਨਹੀਂ ਹੋਇਆ ਸੀ, ਸੈੱਟ ਕਰਾ ਰਹੇ ਸੀ ਆਪਾਂ,
ਜੀ ਜੀ।
ਹਾਂ,
ਮਤਲਬ ਕੁਝ ਕਰੈਕਸ਼ਨ ਸੀ। ਮੈਂ ਕਿਹਾ ਚਲੋ ਇੱਕ ਵਾਰ ਫਾਈਨਲ ਸੁਣਾਵਾਂਗਾ।
ਬਿਲਕੁਲ ਬਿਲਕੁਲ।
ਤੇ ਮੈਂ ਕਿਹਾ ਚੱਲ ਸੁਣਾ ਦੇਗਾ ਮੈਨੂੰ। ਫਿਰ ਉਹ ਕਹਿੰਦਾ ਭੇਜ ਦੇ। ਤਾਂ ਮੈਂ ਕਿਹਾ ਚੱਲ ਠੀਕ ਹੈ, ਵਧੀਆ ਗੱਲ ਹੈ। ਫਿਰ ਇਸ ਤਰ੍ਹਾਂ ਕਰਦੇ ਕਰਦੇ ਅਸੀਂ ਜਿਹੜੇ ਜਿਹੜੇ ਸਿੰਗਰ ਨੂੰ ਪਹਿਲੀ ਲਿਸਟ ਬਣਾ ਕੇ ਦਿੱਤੀ ਸੀ ਇਹਨੇ ਜਿਹੜੀ, ਤੇ ਪਹਿਲੀ ਦੇ ਅੰਦਰ ਇਹ, ਬਾਕੀ ਤਾਂ ਦੇਖੋ ਇਹਨੂੰ ਪਤਾ ਸੀਗਾ ਵੀ ਸਾਰੇ ਪਾਪਾ ਜਿਹਨੂੰ ਕਹਿਣਗੇ ਮਨਾ ਕਿਹਨੇ ਕਰਨਾ ਹੈਗਾ, ਉਹ ਸਾਰੇ ਕਰਾਏ।
ਜੀ।
ਫਿਰ ਇੱਕ ਜੀ ਐਸ ਐਲ ਪਹਿਲੇ ਸੋਲਿਡ ਰੱਖੇ ਸੀ।
ਉਹ ਪਹਿਲੇ ਲਿਸਟ ਹੀ ਆਪਾਂ ਸੋਲਿਡ ਰੱਖੇ ਸੀ ਸਾਰੇ।
ਬਿਲਕੁਲ ਬਿਲਕੁਲ।
ਫਿਰ ਜੀ ਐਸ ਐਲ ਸਿੰਘ ਦਿੱਲੀ ਦਾ ਹੈਗਾ, ਜੀ ਐਸ ਐਲ ਸਿੰਘ, ਤੇ ਮੈਨੂੰ ਦੱਸਿਆ ਵੀ ਬੇਟੇ ਨੇ, ਕਹਿੰਦਾ ਪਾਪਾ ਇਹ ਦੂਜੇ ਦੇ ਮਿਊਜ਼ਿਕ ਦੇ ਉੱਤੇ ਨਹੀਂ ਕਰਦੇ।
ਜੀ ਜੀ ਜੀ
ਮੈਂ ਕਿਹਾ ਅੱਛਾ ਕੋਈ ਗੱਲ ਨਹੀਂ। ਮੈਂ ਕਿਹਾ ਬੇਟੇ ਮੈਨੂੰ ਇੱਕ ਨੰਬਰ ਦੇ ਕੇ ਉਹਨਾਂ ਨੇ ਗੱਲ ਕਰਦਾ ਮੈਂ।
ਜੀ।
ਹੁਣ ਕਈ ਵਾਰੀ ਹੁੰਦਾ ਕਿ ਕਈਆਂ ਨੂੰ ਅਸੀਂ ਮਿਲੇ ਨਹੀਂ ਹੁੰਦੇ, ਪਰ ਉਹ ਸਾਨੂੰ ਨਾਮ ਤੋਂ ਜਾਣਦਾ ਹੁੰਦਾ ਬੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਮੈਂ ਗੱਲ ਕੀਤੀ, ਮੈਂ ਹਾਂਜੀ ਭਾਜੀ ਬੀ ਐਮ ਪੀ ਤੋਂ ਬੋਲ ਰਿਹਾ ਭੁਪਿੰਦਰ ਸਿੰਘ। ਕਹਿੰਦੇ ਅੱਛਾ, ਹਾਂਜੀ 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 ਹਾਂਜੀ। ਤੇ ਮੈਂ ਕਿਹਾ ਜਾਣਦੇ?
ਜੀ ਜੀ
ਕਹਿੰਦੇ ਬਿਲਕੁਲ ਬਿਲਕੁਲ, ਕਿਉਂਕਿ ਨਾਮ ਸੁਣਿਆ ਹੁੰਦਾ ਕੰਪਨੀ, ਕਿਉਂਕਿ ਬੀ ਐਮ ਪੀ ਆਲਰੇਡੀ ਪੈਂਤੀ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ।
ਜੀ ਜੀ ਬਿਲਕੁਲ ਬਿਲਕੁਲ।
ਮੈਂ ਕਿਹਾ ਇੱਦਾਂ ਇੱਦਾਂ ਹੈ। ਫਿਰ ਉਹਨਾਂ ਕਹਿੰਦੇ ਠੀਕ ਹੈ ਜੀ, ਕਰਦੇ ਹਾਂ। ਫਿਰ ਉਹਨਾਂ ਨੇ ਜਦੋਂ ਗਾਣਾ ਗੁਣਾ ਰਿਕਾਰਡ ਹੋ ਗਿਆ, ਬਾਅਦ ਚੋਂ ਜਦੋਂ ਮਿਲੇ ਅਸੀਂ, ਕਹਿੰਦਾ ਭਾਜੀ ਮੈਂ ਜ਼ਿੰਦਗੀ 'ਚ ਨਾ ਦੂਸਰਾ ਗਾਣਾ ਕਿਸੇ ਦੂਜੇ ਮਿਊਜ਼ਿਕ ਡਾਇਰੈਕਟਰ ਨਾਲ ਕੀਤਾ ਜੀ, ਮੈਂ ਆਪਣੇ ਮਿਊਜ਼ਿਕ ਤੇ ਆਪ ਹੀ ਗਾਣਾ ਕਰਦਾ ਮੈਂ।
ਜੀ। ਕਿਆ ਬਾਤ, ਕਿਆ।
ਕਹਿੰਦਾ ਮੈਂ ਉਸ ਮੈਂ ਇਸ ਕਰਕੇ ਕਰਦਾ ਕਿਉਂਕਿ ਮੇਰੇ ਮਿਊਜ਼ਿਕ ਨੂੰ ਪਤਾ ਨਹੀਂ ਕਿੱਦਾਂ ਕੋਈ ਕਰੇ ਜਾਂ ਨਾ ਕਰੇ, ਤੇ ਕਰਕੇ ਮੈਂ ਮਿਊਜ਼ਿਕ ਆਪ ਹੀ ਕਰਦਾ, ਗਾਉਂਦਾ ਵੀ ਆਪ ਹੀ ਹਾਂ। ਉਹ ਕਰਨ ਤੋਂ ਬਾਅਦ ਦੱਸਿਆ ਉਹਨਾਂ ਨੇ ਮੈਨੂੰ। ਮੈਂ ਕਿਹਾ ਅੱਛਾ ਚਲੋ ਠੀਕ ਹੈ।
ਅੱਛਾ ਜੀ।
ਛੇ ਸਿੰਗਰ ਸੀਗੇ ਤੇ ਛੇ ਸਿੰਗਰ ਇੱਕ ਇੱਕ ਕਰਕੇ ਅਸੀਂ ਫਿਰ ਸ਼ਿਪਰਾ ਗੋਇਲ, ਇਹ ਗਾਣਾ ਅਸੀਂ ਸੋਚਿਆ ਵੀ ਇਹ ਗਾਣੇ ਸਾਡੇ ਹੋ ਗਏ ਤੇ ਪੂਰੇ।
ਜੀ
ਮੈਂ ਕਿਹਾ ਐਂਡ 'ਚ ਨਾ ਇਹ ਗਾਣਾ ਇਸ ਤਰ੍ਹਾਂ ਦਾ ਰੱਖੀਏ ਜਿਹੜਾ ਕਿ, ਕਿਉਂਕਿ ਹਰੇਕ ਜੋਨਰ ਦਾ ਗਾਣਾ ਇਹਦੇ 'ਚ, ਹਰੇਕ ਜੋਨਰ ਦਾ ਗਾਣਾ ਹੈ। ਤੇ ਮੈਂ ਕਿਹਾ ਵੀ ਅਸੀਂ ਗਾਣੇ ਦੇ ਅੰਦਰ ਨਾ ਪਤਾ ਕੀ ਕਰੀਏ ਕਿ ਹਰੇਕ ਜੋਨਰ ਦਾ ਗਾਣਾ ਹੈ, ਇੱਕ ਗਾਣਾ ਇਸ ਤਰ੍ਹਾਂ ਦਾ ਰੱਖੀਏ ਜਿਹੜਾ ਵਿਆਹ ਸ਼ਾਦੀਆਂ ਦੇ ਉੱਤੇ ਵੀ
ਇੱਕ ਇੱਕ
ਬਿਲਕੁਲ।
ਲੋਕ ਨਾ ਇੰਜੋਏ ਕਰ।
ਜ਼ੋਨ ਰਹਿ ਗਿਆ ਸੀ ਲਾਸਟ ਦੇ ਵਿੱਚ, ਫਿਰ ਅਸੀਂ ਉਹ ਵੀ ਪਾਤਾ।
ਇੱਕ ਜ਼ੋਨ ਰਹਿ ਗਿਆ ਸੀ ਵਿਆਹ ਸ਼ਾਦੀਆਂ ਦੇ ਉੱਤੇ।
ਫਿਰ ਆਪਾਂ ਉਹ ਸਾਰੇ ਜ਼ੋਨ ਕਵਰ ਕਰ ਲੈਣੇ ਇੱਕ ਵਾਰ।
ਹਾਂ, ਔਰ ਉਹ ਸਾਰੇ ਜ਼ੋਨ ਕਵਰ ਕਰਤਾ।
ਹਾਂ, ਫਿਰ ਉਹ ਮੈਂ ਕਿਹਾ ਵੀ, ਕਹਿੰਦੇ ਫੀਮੇਲ ਦਾ ਪਾਪਾ ਕੋਈ ਵੀ ਗਾਣਾ ਨਹੀਂ ਰੱਖਿਆ। ਤੇ ਮੈਂ ਕਿਹਾ ਫੀਮੇਲ ਦਾ ਕਰ ਲੈਂਦੇ, ਫੀਮੇਲ ਕਿਆ ਅਸੀਂ।
ਜੀ
ਫਿਰ ਮੈਂ ਕਿਹਾ ਵੀ ਗਾਣੇ ਦੇ ਚੱਲ ਬੋਲ ਸੁਣਾ ਤੂੰ ਮੈਨੂੰ, ਇਹਨੇ ਸੁਣਾਏ। ਮੈਂ ਕਿਹਾ ਸ਼ਿਪਰਾ ਨੂੰ ਕਹਿ ਦਿੰਦੇ ਬੱਚੀ ਇਹ ਨਾਲੇ ਆਪਣੀ, ਮੈਂ ਕਿਹਾ ਉੱਤੇ ਕਹਿ ਦਿੰਦੇ ਉਹਨੂੰ, ਕਿਉਂਕਿ ਉਹਦੇ ਪਾਪਾ ਤੇ, ਕਿਉਂਕਿ ਸ਼ਿਪਰਾ ਨਿੱਕੀ ਜਿਹੀ ਸੀਗੀ, ਏਡੀ ਜੀ, ਮੇਰੇ ਸਾਹਮਣੇ ਵੱਡੀ ਹੋਈ ਹੈ ਮੇਰੀ ਬੇਟੀ ਤੇ ਉਹ ਸ਼ਿਪਰਾ ਕੋਲ, ਦੋਨੋਂ ਇਕੱਠੀਆਂ ਹੀ ਮਤਲਬ ਖੇਡਦੀਆਂ ਖੇਡਦੀਆਂ ਵੱਡੀਆਂ ਹੋਈਆਂ ਨੇ।
ਜੀ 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 ਕਿਆ।
ਫਿਰ ਮੈਂ ਸ਼ਿਪਰਾ ਨੂੰ ਕਿਹਾ, ਸ਼ਿਪਰਾ ਵੀ ਬਾਹਰ ਸੀਗੀ, ਮੈਂ ਕਿਹਾ ਸ਼ਿਪਰਾ ਤੇਰਾ ਗਾਣਾ ਕਰਨਾ ਹੈ। ਕਹਿੰਦੀ ਮੈਂ ਤਾਂ ਅੰਕਲ ਬਾਹਰ ਹੈਗੀ ਹਾਂ, ਤੁਸੀਂ ਗਾਣਾ ਭੇਜ ਦਿਓ ਮੈਨੂੰ, ਕੋਈ ਨਹੀਂ, ਉਹਦੀ ਕੰਪੋਜੀਸ਼ਨ ਭੇਜੋ, ਮੈਂ ਕਰਦੀ ਹਾਂ ਫਿਰ ਉੱਥੇ ਰਿਕਾਰਡ। ਫਿਰ ਉਹਨੇ ਮਿਊਜ਼ਿਕ ਭੇਜਿਆ, ਫਿਰ ਇਹਨੇ ਫਿਰ ਗੱਲਬਾਤ ਕਰ ਕੁਰ ਕੇ ਇਹ ਉਹ, ਚਲੋ ਜੀ ਉੱਥੋਂ ਦੀ ਉਹਨੇ ਬਾਹਰੋਂ ਹੀ ਰਿਕਾਰਡ ਕਰਕੇ ਇੱਥੇ ਭੇਜਿਆ।
ਜੀ। ਕਿਆ।
ਹਾਂ, ਉਹ ਫਿਰ ਉਹ ਅਸੀਂ ਡਾਂਸਿੰਗ ਜ਼ੋਨ ਵੀ ਰੱਖਿਆ ਵਿੱਚ, ਵੀ ਭੰਗੜਾ ਗਿੱਧਾ ਵੀ ਲੋਕ ਨੱਚ ਸਕਣ ਉੱਤੇ, ਇੰਜੋਏ ਕਰ ਸਕਣ।
ਕਿਆ।
ਹਰ ਜ਼ੋਨ ਦਾ ਗਾਣਾ ਰੱਖਿਆ ਇਹਦੇ ਵਿੱਚ, ਮਤਲਬ ਕਿ ਇੱਕ ਨਾ ਜਿਹਨੂੰ ਕਹਿੰਦੇ ਫੁੱਲ ਪੈਕੇਜ, ਹਾਂ, ਬਫੇ ਲਗਾਇਆ ਅਲੱਗ ਅਲੱਗ।
ਬਿਲਕੁਲ ਬਿਲਕੁਲ।
ਬਫੇ ਲੱਗਾ ਪੂਰੇ ਪੈਕੇਜ ਦਾ, ਮੋਟੀਵੇਸ਼ਨਲ ਹੈ, ਸੈਡ ਹੈ, ਰੋਮਾਂਟਿਕ ਹੈ, ਕਲੱਬ ਹੈ, ਭੰਗੜਾ ਹੈ,
ਹਾਂ
ਜੀ ਜੀ ਜੀ।
ਅਟਰੈਕਸ਼ਨ Song ਹੈ।
ਕਿਆ।
ਹਾਂ,
ਤੇ ਇਹੀ ਗੱਲ ਹੈ ਜੀ ਕਿ ਇੱਕ ਫਿਲਮ ਜਿਹੜੀ ਹੈ, ਇੱਕ ਗੁਲਦਸਤਾ ਹੁੰਦਾ, ਉਹ 'ਚ ਹਰ ਤਰ੍ਹਾਂ ਦਾ ਜੇਕਰ ਫੁੱਲ ਹੋਵੇ ਤਾਂ ਉਹ ਸੋਹਣਾ ਲੱਗਦਾ।
ਸੋਹਣਾ ਲੱਗਦਾ,
ਹੂੰ
ਚਾਹੇ ਫਿਰ ਆਪਾਂ ਮਿਊਜ਼ਿਕ ਦੀ ਗੱਲ ਕਰੀਏ, ਤੁਸੀਂ ਐਕਸ਼ਨ ਵਿੱਚ ਪਾਇਆ, ਆਪਾਂ ਸਿੱਖ ਮਾਰਸ਼ਲ ਆਰਟ ਦੀ ਗੱਲ ਕਰ ਰਹੇ ਸੀਗੇ। ਸੋ ਜਦੋਂ ਆਪਾਂ ਇੱਕ ਚੀਜ਼, ਇੱਕ ਤਾਂ ਹੁੰਦਾ ਗਤਕਾ ਕਰਨਾ ਜਾਂ ਗਤਕਾ ਖੇਡਣਾ, ਇੱਕ ਉਹਨੂੰ ਫਿਲਮਾਉਣਾ, ਉਹਦੇ ਲਈ ਵੱਖਰੇ ਤਰ੍ਹਾਂ ਦੀ ਇੱਕ ਨਜ਼ਰੀਆ ਚਾਹੀਦਾ।
ਫਿਲਮਾਉਣਾ। ਬਿਲਕੁਲ ਬਿਲਕੁਲ, ਇਹ ਗੱਲ
ਸੋ ਉਹ ਫਿਲਮਾਉਣ ਲੱਗੇ ਕਿੱਦਾਂ ਦੇ ਮਤਲਬ ਚੀਜ਼ਾਂ ਸਾਹਮਣੇ ਆਈਆਂ, ਕੋਈ ਦਿੱਕਤਾਂ ਆਈਆਂ, ਪਰੇਸ਼ਾਨੀਆਂ?
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਅੱਛਾ ਤੁਸੀਂ ਸਵਾਲ ਕੀਤਾ ਹੈ, ਕਿਉਂਕਿ ਦੇਖੋ ਹਰ ਇੱਕ ਬੰਦਾ ਸੋਚਦਾ ਵੀ ਗੱਤਕਾ ਚਲੋ ਜਾਂਦਾ ਤੇ ਖੇਡ ਤੇ ਕਰ ਲਿਆ।
ਬਿਲਕੁਲ।
ਦੇਖੋ ਇੱਕ ਚੀਜ਼ ਨੂੰ ਅਸੀਂ ਵੈਸੇ ਕਰਨਾ,
ਜੀ
ਸਭ ਤੋਂ ਵੱਡਾ ਪਲੱਸ ਪੁਆਇੰਟ ਪਤਾ ਕੀ ਸੀਗਾ?
ਜੀ।
ਕਿ kirandeeprayat ਨੂੰ ਗਤਕਾ ਆਉਂਦਾ ਸੀ ਖੁਦ ਨੂੰ।
ਓਕੇ।
ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਸੀ। ਨਹੀਂ ਤਾਂ ਗਤਕਾ ਉੱਦਾਂ ਸਿਖਾਉਣਾ ਐਕਟਰ ਨੂੰ, ਇੱਕ ਐਕਟਰ ਨੂੰ ਸਿਖਾਉਣਾ ਤੇ ਕਰਾਉਣਾ ਬੜਾ ਉਹ ਔਖਾ ਜਿਹਾ ਕੰਮ ਹੋ ਜਾਂਦਾ।
ਸਿਖਾਉਣਾ ਇੰਨੇ ਘੱਟ ਟਾਈਮ ਦੇ ਵਿੱਚ।
ਗਤਕਾ ਉਹਨੂੰ ਆਉਂਦਾ ਸੀ। ਇੱਕ ਕਰੈਕਟਰ ਗੁਰਪ੍ਰੀਤ ਨੂੰ ਪਲੇ ਕਰਾਇਆ ਸੀ ਵਿੱਚ, ਠੀਕ ਹੈ, ਇਹ ਮਤਲਬ ਕਿ ਹੀਰੋਇਨ ਦਾ ਬ੍ਰਦਰ ਦਿਖਾਇਆ।
ਜੀ। ਓਕੇ।
ਤੇ ਕਿਉਂਕਿ ਮੇਨ ਪ੍ਰੋਬਲਮ ਇਹ ਆ ਰਹੀ ਸੀ ਵੀ ਗਤਕਾ ਵੀ ਆਉਣਾ ਚਾਹੀਦਾ ਤੇ ਐਕਟਿੰਗ ਵੀ ਆਉਣੀ ਚਾਹੀਦੀ ਹੈ, ਦੋਨੋਂ ਚੀਜ਼ਾਂ ਬਹੁਤ ਮੁਸ਼ਕਿਲ ਹੋ ਰਹੀਆਂ ਸੀ ਲੱਭਣ 'ਚ। ਪਹਿਲੇ ਤਾਂ ਅਸੀਂ ਕਰੈਕਟਰ ਲੱਭ ਰਹੇ ਸੀ ਵੀ ਦੂਜਾ ਲੱਭੇ ਜਾਂ ਕਿਸ ਤਰ੍ਹਾਂ ਲੱਭੇ। ਫਿਰ ਇਹਨੂੰ ਮੈਂ ਕਿਹਾ, ਗੁਰਪ੍ਰੀਤ ਤੂੰ ਵਿੱਚ ਨਾ ਗਤਕਾ ਤੈਨੂੰ ਆਉਂਦਾ ਹੈਗਾ, ਐਕਟਿੰਗ ਦੇ ਬਾਰੇ ਤੈਨੂੰ ਜਿੰਨਾ ਕੁ ਪਤਾ ਬਟ ਠੀਕ ਹੈ, ਉਨਾ ਕੁ ਸਾਨੂੰ ਕਰੈਕਟਰ ਚਾਹੀਦਾ।
ਜੀ।
ਪਰ ਇਹਦਾ ਜ਼ੋਨ ਜਿਹੜਾ ਮਿਊਜ਼ਿਕ 'ਚ ਸੀਗਾ, ਇਹਨੂੰ ਜ਼ਬਰਦਸਤੀ ਅਸੀਂ ਵਿੱਚ ਵਾੜ ਦਿੰਦੇ ਜਿੱਥੇ ਕੋਈ ਨਹੀਂ, ਚੱਲ ਵੀ ਤੈਨੂੰ ਵਿੱਚ, ਠੀਕ ਹੈ ਨਾ।
ਬਿਲਕੁਲ ਬਿਲਕੁਲ। ਜੀ।
ਤੇ ਇਹਨੂੰ ਫਿਰ ਕਰਾਇਆ, ਮੈਂ ਕਿਹਾ ਜ਼ਿਆਦਾ ਨਹੀਂ ਹੈ, ਤੂੰ ਥੋੜ੍ਹਾ ਜਿਹਾ ਹੈਗਾ ਕਰ ਲੈਣਾ ਵਧੀਆ, ਚਲੋ।
ਜੀ।
ਇਹਨੂੰ ਇੱਕ ਰੋਲ ਇਹਨੂੰ ਕਰਵਾਇਆ, ਠੀਕ ਹੈ।
ਵਾਹ।
ਤੇ ਜਿਹੜਾ ਗੱਤਕੇ ਦਾ ਇਹਨੇ ਗ- ਸਭ ਤੋਂ ਪਹਿਲੇ ਤੁਹਾਨੂੰ ਫਿਲਮ ਸਟਾਰਟ ਹੁੰਦੇ ਸਾਰੇ ਇਹ ਗਤਕਾ ਖੇਡਦਾ ਨਜ਼ਰ ਆਏਗਾ।
ਓਕੇ।
ਫਿਲਮ ਦੇ ਅੰਦਰ ਹੈਗਾ ਇਹਦਾ ਕਰੈਕਟਰ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਕਰੈਕਟਰ ਨੂੰ ਇਹਨੇ ਨਿਭਾਇਆ ਉਹਨੂੰ ਹਰਾਉਣਾ ਬੜਾ ਮੁਸ਼ਕਿਲ ਹੈ।
ਓਕੇ।
ਹਾਂਜੀ, ਇਹਨੂੰ ਹਰਾਉਣਾ ਮੁਸ਼ਕਿਲ ਹੈ ਫਿਲਮ ਫਿਲਮ ਦੇ ਅੰਦਰ। ਗਤਕਾ ਗਤਕਾ ਵੈਸੇ ਵੀ ਆਉਂਦਾ ਇਹਨੂੰ,
ਜੀ ਜੀ ਜੀ।
ਪਰ ਉਹਦੇ 'ਚ ਇੱਕ ਚੀਜ਼ ਦਿਖਾਈ ਹੈ ਕਿ ਬੰਦਾ ਆਪਣੇ ਜਿਹੜੇ ਟੈਕਨੀਕ ਹੈ, ਜਿਹੜੀ ਗੱਤਕੇ ਦੀ ਜਿਹੜੀ ਟੈਕਨੀਕ ਹੈ, ਉਸੇ ਦੇ ਨਾਲ ਹੀ ਖੇਡਣਾ ਹੁੰਦਾ ਹੈ, ਠੀਕ ਹੈ ਨਾ।
ਜੀ।
ਤੇ ਉਹਦੇ 'ਚ ਜੇ ਅਸੀਂ ਆਊਟ ਜਾਂਦੇ ਜਾਂ ਕੁਝ ਹੁੰਦਾ, ਸਾਡੇ ਹੱਥ 'ਚ ਕੋਈ ਫਰੀ ਸੋਟੀ ਜਾਂ ਡਿੱਗਦੀ ਜਾਂ ਕੁਝ ਵੀ ਹੈ, ਆਊਟ ਹੋ ਜਾਂਦਾ ਬੰਦਾ ਉੱਥੋਂ ਦੀ। ਇਹਨੂੰ ਆਊਟ ਕਰਨ ਵਾਸਤੇ ਉਹਨੇ ਬਹੁਤ ਸਾਰੇ, ਕਿਉਂਕਿ ਇਹ ਪਿਛਲੇ ਪੰਜ ਸਾਲ ਤੋਂ ਖੇਡਦਾ ਆ ਰਿਹਾ ਸੀ, ਉਹ 'ਚ ਦਿਖਾਇਆ ਪੰਜ ਸਾਲ ਤੋਂ ਖੇਡਦਾ ਰਿਹਾ, ਇਹਨੂੰ ਹਰਾਉਣਾ ਮੁਸ਼ਕਿਲ ਸੀ।
ਜੀ।
ਜਿਹੜਾ ਦੂਸਰਾ ਸੀ, ਜਿਹੜਾ ਵਿਲਨ ਦਾ ਕਰੈਕਟਰ ਕਰ ਰਿਹਾ ਸੀ ਮੁੰਡਾ, ਉਹ ਤਿੰਨ ਸਾਲਾਂ ਤੋਂ ਪਿੱਛੇ ਰਹਿ ਰਿਹਾ ਸੀ ਇੱਥੋਂ,
ਜੀ।
Runner up.
Runner up.
Okay, second run up ਸੀਗਾ।
ਹਾਂ, ਤੇ ਉਹ ਹੁਣ ਇਹਨੂੰ ਹਰਾਉਣਾ ਮੁਸ਼ਕਿਲ ਸੀ। ਉਹਨਾਂ ਨੇ ਸੋਚ ਰੱਖਿਆ ਵੀ ਹਰਾਉਣਾ ਹੀ ਹੈ ਇਸ ਵਾਰੀ, ਭਾਵੇਂ ਕੋਈ ਵੀ ਸਾਮ ਦਾਮ ਦੰਡ ਭੇਦ ਜੇ ਉਹ ਜੋ ਵੀ ਬੰਦਾ ਅਪਣਾਉਂਦਾ, ਉਹਨੇ ਸਾਰੇ ਅਪਣਾਉਣੇ ਸੀਗੇ ਇਸ ਵਾਰੀ ਇਹਨੂੰ ਹਰਾਉਣ ਵਾਸਤੇ। ਉਹਨੇ ਅਪਣਾਏ, ਉਹਨੇ ਗੱਤਕੇ ਦੇ ਵਾਰਾਂ ਨਾਲ ਨਾਲ ਨਹੀਂ ਹਰਾਇਆ, ਇਹਨੂੰ ਹਰਾ ਨਹੀਂ ਪਾਣਾ ਸੀ, ਇਹਨੂੰ ਪਤਾ ਹੈ।
ਬਸ ਉਹ ਸਸਪੈਂਸ ਰੱਖਾਂਗੇ ਆਪਾਂ यहाँ पे, ਕਿਉਂ
ਜੀ।
ਹਾਂ, ਬਸ ਉਹ ਕਿੱਦਾਂ ਹਰਾਇਆ ਉਹ ਤੁਸੀਂ ਉਹਦੇ 'ਚ ਦੇਖੋਗੇ।
ਹਰਾਇਆ, ਸਸਪੈਂਸ
ਕਿਆ ਬਾਤ।
ਗੱਤਕੇ ਦੇ ਵਾਰਾਂ ਨਾਲ ਹਰਾਉਣਾ ਬੜਾ ਮੁਸ਼ਕਿਲ ਸੀ ਇਹਨੂੰ, ਤੇ ਉਹ ਕਿਹੜੇ ਵਾਰਾਂ ਨਾਲ ਹਰਾਇਆ ਇਹਨੂੰ, ਤੇ ਉਹਦੇ 'ਚ ਤੁਹਾਨੂੰ ਨਜ਼ਰ ਆਏਗਾ।
ਰੱਖ ਦਾਂਗੇ।
ਫਿਰ ਉਹ ਬਹੁਤ ਅੱਛੇ ਤਰੀਕੇ ਨਾਲ ਮਤਲਬ ਕਿ ਉਹਨੂੰ ਕੀਤਾ।
ਵਾਹ।
ਗਤਕਾ ਕਰਨਾ ਉੱਦਾਂ ਵੱਖਰੀ ਗੱਲ ਹੈ, ਪਰ ਕੈਮਰੇ ਦੇ ਸਾਹਮਣੇ ਉਸ ਚੀਜ਼ ਨੂੰ ਦਿਖਾਉਣਾ, ਹਾਲਾਂਕਿ ਸਾਡੇ ਜਿਹੜੇ ਐਕਸ਼ਨ ਡਾਇਰੈਕਟਰ ਸੀਗੇ, ਕਿਉਂਕਿ ਅਸੀਂ ਬਕਾਇਦਾ ਦੇਖੋ ਅਸੀਂ ਚਾਹੁੰਦੇ ਹਾਂ ਪ੍ਰੋਫੈਸ਼ਨਲ ਕੰਮ ਕਰ ਰਹੇ ਹਾਂ, ਪ੍ਰੋਫੈਸ਼ਨਲ ਲੋਕਾਂ ਨੂੰ ਵਿੱਚ ਰੱਖੀਏ।
ਜੀ। ਬਿਲਕੁਲ।
ਉੱਦਾਂ ਗ- ਲੜਾਈ ਫਾਈਟ ਫੂਟ ਡਿਜ਼ਾਈਨ ਕਰਨੇ ਉਹਨਾਂ ਲਈ ਈਜ਼ੀ ਸੀਗੀ, ਪਰ ਗੱਤਕੇ ਨੂੰ ਡਿਜ਼ਾਈਨ ਕਰਨਾ ਉਹਨਾਂ ਲਈ ਵੀ ਮੁਸ਼ਕਿਲ ਸੀ।
ਜੀ।
ਕਹਿੰਦੇ ਵੀ ਗੱਤਕੇ ਦੇ ਬਾਰੇ ਹੁਣ ਕੀ ਕਰੀਏ, ਕਿੱਦਾਂ ਕਰੀਏ। ਪਰ ਗੱਤਕੇ ਦਾ ਅਸੀਂ ਕੀਤਾ, ਬਹੁਤ ਮੁਸ਼ਕਿਲਾਂ ਆਈਆਂ, ਪਰ ਇਹ ਹੈ ਕਿ ਕੀਤਾ ਅਸੀਂ, ਪੂਰਾ ਸੈਟਅਪ ਲਗਾਇਆ ਸੀ। ਤੇ ਜਰਨੈਲ ਸਿੰਘ ਜਿਹੜੇ ਨੇ, ਜੇ ਤੁਸੀਂ ਜਾਣਦੇ ਹੀ ਹੋ ਸਾਰੇ ਜਣੇ ਕਿ ਜਰਨੈਲ ਸਿੰਘ ਜਰਨੈਲ ਸਿੰਘ ਗੱਤਕੇ ਦੇ ਆਪ ਬਹੁਤ ਵੱਡੇ ਖਿਡਾਰੀ ਨੇ।
ਜੀ ਜੀ ਜੀ। ਬਿਲਕੁਲ।
ਜਰਨੈਲ ਸਿੰਘ ਦੇ ਨਾਲ ਨਾਲ ਜਿਹੜੇ ਨੀਨਾ ਭਾਜੀ ਜਿਹੜਾ ਵਿਲਨ ਦਾ ਰੋਲ ਵਿੱਚ ਅਦਾ ਕਰ ਰਹੇ ਨੇ, ਉਹ ਵੀ ਗੱਤਕੇ ਦੇ ਆਪ ਖਿਡਾਰੀ ਨੇ। ਉਹਨਾਂ ਦੇ ਸਹੁਰਾ ਸਾਹਿਬ ਖਾਲਸਾ ਜੀ, ਉਹ ਵੀ ਗੱਤਕੇ ਦੇ ਬਹੁਤ ਵੱਡੇ ਲੈਵਲ ਤੇ ਨੇ, ਠੀਕ ਹੈ ਨਾ?
ਜੀ ਜੀ
ਤੇ ਉਹਨਾਂ ਦੀ ਆਪਣੀ ਇੱਕ ਫੈਡਰੇਸ਼ਨ ਹੈ। ਮਤਲਬ ਕਿ ਉਹ ਸਾਰੇ, ਅਸੀਂ ਉਹ ਸਾਰੇ ਲੋਕਾਂ ਨੂੰ ਨਾਲ ਲਿਆ, ਇਨਵੋਲਵ ਕੀਤਾ ਵੀ ਗੱਤਕੇ ਨੂੰ ਅਸੀਂ ਪੇਸ਼ ਕਰਦੇ ਹੋਏ ਸਾਡੇ ਕੋਲੋਂ ਕੋਈ ਤਰੁੱਟੀ ਨਾ ਹੋ ਜਾਏ, ਕਿਉਂਕਿ ਸਿੱਖੀਜ਼ਮ ਦੀ ਗੱਲ ਹੈ ਆਪਣੀ, ਠੀਕ ਹੈ ਨਾ, ਆਪਣੇ ਗੁਰੂਆਂ ਦੀ ਗੱਲ ਹੈ।
ਜੀ
ਅਸੀਂ ਉਸ ਚੀਜ਼ 'ਚ ਕੋਈ ਕਮੀ ਨਾ ਰਹਿ ਜਾਏ ਸਾਡੇ ਕੋਲੋਂ, ਅਸੀਂ ਫਾਉਲ ਕਿੱਥੇ ਦੇਣਾ ਹੈ, ਕੀ ਹੁੰਦਾ ਹੈ, ਕੀ ਹੈ, ਕੀ ਨਹੀਂ, ਉਹ ਸਾਰੀਆਂ ਚੀਜ਼ਾਂ ਦਾ ਉਹ ਸਾਨੂੰ ਗਾਈਡਲਾਈਨ ਉੱਧਰੋਂ ਮਿਲਦੀ ਰਹੀ ਤੇ ਅਸੀਂ ਕਰਦੇ ਰਹੇ। ਗੱਤਕੇ ਨੂੰ ਦਿਖਾਣਾ ਉੱਦਾਂ ਫਿਲਮ ਦੇ ਰਾਹੀਂ ਮੁਸ਼ਕਿਲ ਸੀਗਾ, ਠੀਕ ਹੈ ਨਾ?
ਜੀ
ਉੱਦਾਂ ਖੇਡਣਾ ਗੱਤਕਾ ਤਾਂ ਆਸਾਨ ਹੈ ਫਿਰ ਜਿਹਨਾਂ ਨੂੰ ਆਉਂਦਾ, ਫਿਲਮ 'ਚ ਦਿਖਾਣਾ ਤਾਂ ਕੈਮਰੇ 'ਚ ਮੁਸ਼ਕਿਲ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ। ਸੋ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਹਾਡੇ ਲਈ ਇੱਕ ਅਜਿਹੀ ਫਿਲਮ ਬਣ ਕੇ ਤਿਆਰ ਹੈ, ਤੁਹਾਡੇ ਸਾਹਮਣੇ ਰੂਬਰੂ ਹੋਣ ਜਾ ਰਹੀ ਹੈ, ਜਿਹੜੀ ਸਾਡੇ ਇਤਿਹਾਸ ਦੀ ਗੱਲ ਕਰਦੀ ਹੈ, ਸਾਡੀ ਆਪਣੀ ਗੱਲ ਕਰਦੀ ਨਜ਼ਰ ਆਊਗੀ। ਤੇ ਤੁਹਾਨੂੰ ਪੁੱਛਾਂਗੇ ਸਰ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਫਿਲਮ ਦੇ?
ਦਰਸ਼ਕਾਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹਾਂਗਾ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਵੀ ਸਾਡੇ ਇਤਿਹਾਸ ਦੀ ਗੱਲ ਹੋਵੇ, ਸਾਡੇ ਵਿਰਸੇ ਦੀ ਗੱਲ ਹੋਵੇ, ਸਾਡੇ ਸੱਭਿਆਚਾਰ ਦੀ ਗੱਲ ਹੋਵੇ, ਸਾਡੀ ਵਿਰਾਸਤ ਦੀ ਗੱਲ ਹੋਵੇ, ਜਿੱਥੇ ਵੀ ਦੱਸੀ ਜਾਵੇ, ਉਸ ਚੀਜ਼ ਨੂੰ ਦੇਖੋ ਜ਼ਰੂਰ, ਕਿਉਂਕਿ ਜਦੋਂ ਤੁਸੀਂ ਦੇਖੋਗੇ ਨਾ, ਇੱਕ ਪੀੜ੍ਹੀ ਨੇ ਅਗਰ ਬ੍ਰੇਕ ਕਰ ਲਈ ਨਾ, ਅਗਲੀ ਆਉਣ ਵਾਲੀ ਪੀੜ੍ਹੀ 'ਚ ਉਹ ਗੱਲ ਨਹੀਂ ਪਹੁੰਚ ਪਾਏਗੀ। ਤੇ ਇਸ ਕਰਕੇ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਫਿਲਮ ਨੂੰ ਤੇ ਦੇਖਣਾ ਹੀ ਦੇਖਣਾ ਹੈ। ਇਸ ਤਰ੍ਹਾਂ ਦੇ ਟੌਪਿਕ ਦੇ ਉੱਤੇ ਕੋਈ ਵੀ ਸਿੱਖ ਇਤਿਹਾਸ, ਵਿਰਾਸਤ ਜਾਂ ਆਪਣਾ ਸੱਭਿਆਚਾਰ ਹੈ, ਉਹਦੇ ਤੇ ਕੋਈ ਵੀ ਫਿਲਮ ਕਦੀ ਵੀ ਕੋਈ ਵੀ ਬਣਾਵੇ, ਤੁਹਾਨੂੰ ਸਾਰਿਆਂ ਨੂੰ ਦੇਖਣਾ ਜਾਣਾ ਚਾਹੀਦਾ। ਔਰ ਆਪਣੀ ਫਿਲਮ ਜਿਹੜੀ ਹੈ ਸਭ ਤੋਂ ਪਹਿਲੇ ਬਣ ਚੁੱਕੀ ਹੈ, ਆ ਰਹੀ ਹੈ ਬਹੁਤ ਚੰਦ ਦਿਨਾਂ ਦੇ ਅੰਦਰ, ਮਤਲਬ ਕਿ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਤੁਹਾਡੇ ਆਲੇ ਦੁਆਲੇ ਜਿੰਨੇ ਵੀ ਸਿਨੇਮਾ ਘਰ ਨੇ, ਸਾਰੀ ਜਗ੍ਹਾ ਦੇ ਉੱਤੇ ਉਹ ਫਿਲਮ ਦੇਖਣ ਨੂੰ ਮਿਲੇਗੀ। ਤੇ ਵੱਧ ਤੋਂ ਵੱਧ ਤੁਸੀਂ ਜਾਓ ਔਰ ਜਿਹੜੀ ਚੰਗੀ ਗੱਲ ਹੈ ਉਹਨੂੰ ਵੱਧ ਤੋਂ ਵੱਧ ਫੈਲਾਉਣ ਦੀ ਕੋਸ਼ਿਸ਼ ਕਰੋ। ਲੋਕਾਂ ਨੂੰ ਦੱਸੋ ਆਪਣੇ ਇਤਿਹਾਸ ਬਾਰੇ, ਆਪਣੇ ਕਲਚਰ ਬਾਰੇ, ਆਪਣੇ ਸੱਭਿਆਚਾਰ ਬਾਰੇ, ਆਪਣੇ ਵਿਰਾਸਤ ਬਾਰੇ ਵੀ ਇਸ ਫਿਲਮ ਦੇ ਅੰਦਰ ਬਹੁਤ ਕੁਝ ਦਿਖਾਇਆ ਜਾ ਰਿਹਾ ਹੈ, ਦੇਖਣਾ ਜਾਣਾ ਜ਼ਰੂਰ ਫਰਜ਼ ਬਣਦਾ ਆਪ ਸਭ ਦਾ। ਬਸ ਇਹੀ ਕਹਾਂਗਾ ਜੀ।